ਜੀ, ਕੀ ਨਾਂ ਜੀ ਆਪਣਾ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੇਰਾ ਨਾਮ ਕੁਲਦੀਪ ਸਿੰਘ ਜੀ ਤੇ
ਕੀ ਕਹਿਣਾ ਚਾਹੁੰਦੇ, ਅੱਜ ਜਿਹੜਾ ਅਕਾਲੀ ਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਇਹ ਜੀ ਵੇਖੋ ਜੀ, ਹੁਣ ਕੋਈ ਵੀ ਬੰਦਾ ਸ਼ਾਮਲ ਹੁੰਦਾ ਵਾ, ਪ੍ਰਭਾਵਿਤ ਹੋ ਕੇ ਸ਼ਾਮਲ ਹੁੰਦਾ ਤੇ ਆਪਾਂ ਬਹੁਤ ਪ੍ਰਭਾਵਿਤ ਹੋਏ ਆ, ਕਿਉਂਕਿ ਜਿਹੜੀ ਪੁਰਾਣੀ ਸਰਕਾਰ ਸੀ, ਕੋਈ ਵੀ ਆਉਂਦੀ ਸੀ ਨਾ, ਉਹ ਗਲੀਆਂ ਨਾਲਿਆਂ ਦੇ ਉੱਤੇ ਪਾਣੀ, ਸੀਵਰੇਜ, ਇਹੋ ਜਿਹੀਆਂ ਦੇ ਮਤਲਬ ਸਟਰੀਟ ਲਾਈਟਾਂ ਦੇ ਉੱਪਰ ਜ਼ਿਆਦਾਤਰ ਤਕਰੀਬਨ ਸਾਨੂੰ ਜੋ ਵੀ ਉਮਰ ਹੋਈ ਵੇਖਦੇ ਵੀ ਉਹਦੇ ਉੱਤੇ ਹੀ ਇਲੈਕਸ਼ਨਾਂ ਕਰਦੇ ਰਹੇ ਆ, ਵੀ ਉਹ ਮੁੱਦਾ ਬਣਾ ਕੇ ਹੀ ਆਪਣੀਆਂ ਸਰਕਾਰਾਂ ਬਣਾਉਂਦੇ ਰਹੇ ਆ। ਤੇ ਅਸੀਂ ਇਹ ਵੇਖਿਆ ਵੀ ਇਸ ਤੋਂ ਉੱਪਰ ਉੱਠਣ ਵਾਲੀ ਇਹ ਜਿਹੜੀ ਨਵੀਂ ਸਰਕਾਰ ਆਈ ਆ ਭਗਵੰਤ ਮਾਨ ਸਾਹਿਬ ਦੀ, ਸੀਐਮ ਸਾਹਿਬ ਦੀ, ਤੇ ਉਧਰੋਂ ਜਿਹੜੇ ਸਾਡੇ ਉਮੀਦਵਾਰ ਜਿਹੜੇ ਚੁਣੇ ਗਏ ਸੀ ਡਾਕਟਰ ਨਿੱਜਰ ਸਾਹਿਬ ਜੀ, ਤੇ ਇਹਨਾਂ ਨੂੰ ਚੁਣਿਆ ਗਿਆ ਤੇ ਵੇਖਿਆ ਵੀ ਇਹਨਾਂ ਦਾ ਨੇਚਰ ਬਹੁਤ ਵਧੀਆ ਵਾ, ਕੰਮ ਕਰਾਉਣ ਤੋਂ ਪਿੱਛੇ ਨਹੀਂ ਹਟਦੇ। ਜਦੋਂ ਨਵੀਂ ਸਰਕਾਰ ਬਣੀ ਇਹਨਾਂ ਦੀ, ਪਹਿਲ ਦੇ ਆਧਾਰ ਤੇ ਦੂਸਰੇ ਦਿਨ ਹੀ ਸਰਕਾਰ ਬਣਦਿਆਂ ਹੀ ਜੋ ਕਿ ਸੜਕਾਂ ਗਲੀਆਂ ਦਾ ਜੋ ਵੀ ਕੰਮ ਸ਼ੁਰੂ ਹੋ ਗਿਆ ਸੀ। ਗੁਰਦੁਆਰਾ ਸਾਹਿਬ ਦੀ ਸੜਕ ਹੀ ਜਿਹੜੀ ਜਿੱਤੇ ਬਹੁਤ ਰਾਜਨੀਤੀ ਹੁੰਦੀ ਸੀ, ਗੁਰਦੁਆਰਾ ਭਾਈ ਮੱਝ ਸਾਹਿਬ ਜੀ ਦਾ, ਤੇ ਉਹ ਪਹਿਲ ਦੇ ਆਧਾਰ ਤੇ ਦੋ ਚੌਂ ਦਿਨਾਂ ਦੇ ਵਿੱਚ ਮਤਲਬ ਕਿ ਸ਼ੁਰੂ ਹੋ ਗਿਆ ਸੀ ਕੰਮ, ਤੇ ਦੋ ਚੌਂ ਮਹੀਨਿਆਂ ਦੇ ਵਿੱਚ ਸਾਰਾ ਹੀ ਕੰਮ ਕੰਪਲੀਟ ਹੋ ਗਿਆ ਸੀ। ਤੇ ਗਲੀਆਂ ਗੁਲੀਆਂ ਵੀ ਬਹੁਤ ਚਿੱਕੜ ਸੀ, ਬਹੁਤ ਬੁਰੇ ਹਾਲ ਸੀ, ਲੋਕੀ ਡਿੱਗਦੇ ਫਿਰਦੇ ਸੀ, ਪ੍ਰੋਗਰਾਮ ਨਹੀਂ ਆਪਾਂ ਕਰ ਸਕਦੇ ਗਲੀਆਂ ਦੇ ਵਿੱਚ ਆਪਣੇ। ਜੇ ਮੀਂਹ ਪੈ ਜਾਂਦਾ ਸੀ ਤੇ ਗੱਡੀਆਂ ਮੋਟਰਸਾਈਕਲ ਤੇ ਲੰਘਣਾ ਬਹੁਤ ਸਾਨੂੰ ਔਖਾ ਹੋ ਜਾਂਦਾ ਸੀ। ਤੇ ਇਸ ਚੀਜ਼ਾਂ ਤੋਂ ਪ੍ਰਭਾਵਿਤ ਹੋ ਕੇ ਫਿਰ ਅਸੀਂ ਪਾਰਟੀ ਜੁਆਇਨ ਦਾ ਸੋਚਿਆ ਸੀ। ਚਲੋ ਹੌਲੀ ਹੌਲੀ ਵੀਰਾਂ ਭਰਾਵਾਂ ਨਾਲ ਗੱਲ ਕਰਦੇ ਰਹੇ ਤੇ ਬਾਕੀ ਆਪਾਂ ਚਲੋ ਫਿਰ ਉਹ ਪਾਰਟੀ ਦੇ ਨਾਲ ਚਲੋ ਸਰਦਾਰ ਤਲਵੀਰ ਸਿੰਘ ਜੀ ਹੀ, ਉਹਨਾਂ ਨਾਲ ਆਪਾਂ ਵਿਚਰੇ, ਬਹੁਤ ਚਿਰ ਵਿਚਰੇ ਆ। ਕੰਮਕਾਰ ਚਲੋ ਅਸੀਂ ਜਿੰਨੀ ਵੀ ਸੇਵਾ ਲਾਉਂਦੇ ਸੀ ਆਪਾਂ ਕਰਦੇ ਸੀ, ਕੋਈ ਅਹੁਦਾ ਨਹੀਂ ਸੀ ਆਪਾਂ ਨੂੰ ਲਾਲਚ, ਕੋਈ ਨਾ ਅਹੁਦਾ ਲਿਆਈ, ਆਪਾਂ ਸੇਵਾ ਕੀਤੀ ਆ। ਉਹ ਸਕੱਤਰ ਦਾ ਕਹਿੰਦੇ ਸੀ ਤੂੰ ਮੇਨ ਆਪਣਾ ਲੱਗਣਾ ਵਾ, ਇੰਚਾਰਜ ਲੱਗਣਾ ਵਾ ਵਾਰਡ ਦਾ, ਤੁਹਾਨੂੰ ਲਾ ਦਿੰਦੇ ਆਪਾਂ। ਕੋਈ ਮਤਲਬ ਕਿ ਲਾਲਚ ਨਹੀਂ ਸੀ ਆਪਾਂ ਨੂੰ, ਤੇ ਹੁਣ ਵੀ ਕੋਈ ਲਾਲਚ ਨਹੀਂ ਅਹੁਦਿਆਂ ਦਾ ਆਪਾਂ ਨੂੰ। ਆਪਾਂ ਬਸ ਇੱਕ ਪ੍ਰਭਾਵਿਤ ਹੋ ਕੇ ਤੇ ਇਹ ਪਾਰਟੀ ਜੁਆਇਨ ਕੀਤੀ ਆ ਕੰਮਾਂ ਕਾਰਾਂ ਕਰਕੇ। ਹਾਂਜੀ, ਤੇ ਹੋਰ ਤੁਸੀਂ ਕੁਝ ਪੁੱਛਣਾ ਚਾਹੁੰਦੇ?
ਅਕਾਲੀ ਦਲ ਦੀ ਗੱਲ ਕਰੀ ਤਾਂ ਅਕਾਲੀ ਦਲ ਪਾਰਟੀ ਕਿਉਂ ਛੱਡਣੀ ਪਈ, ਕੀ ਕਾਰਨ ਕੀ ਰਹਿ ਗਏ ਨੇ?
ਕਾਰਨ ਤੁਸੀਂ ਸਾਰੀ ਸੰਗਤ ਜਾਣਦੀ ਆ ਵੀ ਬਹੁਤ ਸਾਰੇ ਕਾਰਨ ਆ, ਵੀ ਕੋਈ ਇੱਕ ਰਾਜਨੀਤੀ ਵੀ ਤੁਹਾਨੂੰ ਪਤਾ ਕੋਈ ਤਰੀਕੇ ਦੀ ਹੋਣੀ ਚਾਹੀਦੀ ਆ। ਰਾਜਨੀਤੀ ਥੋੜੀ ਜਦੋਂ ਬੰਦੇ ਵਿੱਚ ਗਲਤ ਹੋ ਗਏ ਆ ਤੇ ਫਿਰ ਪਾਰਟੀ ਦਾ ਨਾਮ ਬਦਨਾਮ ਕਰਤਾ, ਤੇ ਹੁਣ ਪਾਰਟੀ ਦਾ ਤੁਹਾਨੂੰ ਪਤਾ ਫਿਰ ਭੱਠਾ ਹੀ ਬਹਾਤਾ ਵਾ ਉਹਨਾਂ ਨੇ ਅਕਾਲੀ ਦਲ ਦਾ। ਤੇ ਇਸ ਕਰਕੇ ਵੀ ਅਕਾਲੀ ਦਲ ਇੱਕ ਬੜੀ ਤਗੜੀ ਸੀ ਪਾਰਟੀ, ਜਿਹੜੀ ਕਿ ਸਿੱਖ ਪੰਥ ਦੀ ਬੜੀ ਤਗੜੀ ਪਾਰਟੀ ਸੀ। ਹੁਣ ਉਹ ਸਿੱਖ ਪੰਥ ਦੀ ਨਹੀਂ ਹੈਗੀ, ਉਹ ਹੁਣ ਸਿਰਫ ਬਾਦਲਾਂ ਦੀ ਝੋਲੀ 'ਚ ਪਈ ਹੋਈ ਪਾਰਟੀ ਆ, ਉਹ ਸਿੱਖ ਪੰਥ ਦੀ ਪਾਰਟੀ ਨਹੀਂ ਹੈਗੀ ਹੁਣ। ਪਾਰਟੀ ਤੇ ਵੇਖੋ ਜੀ, ਹੁਣ ਜਿਸ ਤਰ੍ਹਾਂ ਭਗਵੰਤ ਮਾਨ ਸਾਹਿਬ ਵੇਖੋ, ਹੁਣ ਉਹਨਾਂ ਕੀਤਾ ਉੱਚਾ ਸੁੱਚਾ ਦਰਜਾ ਜਿਸ ਤਰ੍ਹਾਂ ਕਿ ਅਨੰਦਪੁਰ ਸਾਹਿਬ ਨੂੰ, ਤਖਤ ਸ੍ਰੀ ਦਮਦਮਾ ਸਾਹਿਬ ਨੂੰ ਦੁਬਾਰਿਆ, ਉਹ ਚੀਜ਼ਾਂ ਹੁੰਦੀਆਂ ਵਾ, ਇਹ ਕਰਨੀਆਂ ਚਾਹੀਦੀਆਂ ਸੀ ਸਾਡੇ ਪੰਥ ਜਿਹੜੀ ਆ ਸਰਕਾਰ ਨੂੰ, ਤੇ ਉਹ ਇਹਨਾਂ ਨੇ ਕੀਤੀਆਂ ਨਹੀਂ ਤੇ ਹੁਣ ਇਹ ਕਰ ਰਹੇ, ਤੇ ਇਹ ਪੰਥਕ ਵਾ ਕਿ ਉਹ ਪੰਥਕ ਹੈ ਤੁਸੀਂ ਜਾਣਦੇ ਹੋ। ਹਾਂ, ਹੋਰ ਕੁਝ ਪੁੱਛਣਾ ਚਾਹੋ ਤਾਂ ਮੇਰੇ ਕੋਲ ਪੁੱਛ ਸਕਦੇ ਹੋ ਤੁਸੀਂ।
ਅੱਜ ਕੀ ਕਹਿਣਾ ਚਾਹੁੰਦੇ, ਕਿੰਨੇ ਕੁ ਖੁਸ਼ ਹੋ ਪਾਰਟੀ 'ਚ ਸ਼ਾਮਲ ਹੋਏ ਤੇ ਕਿੰਨੇ ਮੈਂਬਰਾਂ ਦੇ ਨਾਲ ਸ਼ਾਮਲ ਹੋਏ?
ਮੈਂਬਰ ਜੀ ਵੇਖੋ ਜੀ, ਸਾਡੀ ਗੱਲ ਹੋਈ ਸੀ ਜਿਹੜਾ ਦੋ ਸੌ ਮੈਂਬਰ ਹੀ ਤਕਰੀਬਨ, ਤੇ ਕੁਝ ਵੀਰ ਭਰਾ ਕੰਮਕਾਰ ਤੇ ਕੁਝ ਕਿਤੇ, ਸਾਰੇ ਤੁਹਾਨੂੰ ਪਤਾ ਆਪੋ ਆਪਣੇ ਕੰਮਾਂ ਕਾਰਾਂ ਵਾਲੇ ਆ। ਤੇ ਆਪਾਂ ਚਲੋ ਅੱਜ ਉਹਨਾਂ ਨੂੰ ਜ਼ਿਆਦਾ ਨਹੀਂ ਕੰਪੇਅਰ ਕੀਤਾ ਵੀ ਚਲੋ ਅਸੀਂ ਹੁੰਨੇ ਆ, ਤੇ ਪੰਜਾਹ ਸੱਠ ਮੈਂਬਰ ਜਿਹੜੇ ਅੱਜ ਸਾਡੇ ਨਾਲ ਘਰ ਜਿਹੜੇ ਆ ਉਹ ਤੁਰੇ ਆ ਵੀਰ ਭਰਾ, ਤੇ ਉਹ ਜਿਹੜੇ ਆਪਣੇ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਆ ਪ੍ਰਭਾਵਿਤ ਹੋ ਕੇ, ਕਿਉਂਕਿ ਚਲੋ ਜਿਹੜੇ ਵੀਰ ਭੈਣ ਭਰਾ ਦਾ ਕੋਈ ਕੰਮ ਹੁੰਦਾ ਵਾ ਆਪਾਂ ਉਸੇ ਵੇਲੇ ਤੁਰਦੇ ਆ। ਤੇ ਉਹ ਬਾਕੀ ਸਾਨੂੰ ਐਮਐਲਏ ਸਾਹਿਬ ਦਾ ਪਤਾ ਵਾ, ਨਿੱਜਰ ਸਾਹਿਬ ਦਾ, ਵੀ ਉਸੇ ਵੇਲੇ ਪਹਿਲ ਦੇ ਆਧਾਰ ਤੇ ਕੋਈ ਵੀ ਕੰਮ ਹੋਣ ਹੋਣ ਵਾਲਾ ਹੋਵੇ, ਉਹ ਕੋਈ ਵੀ ਬਾਹਰੋਂ ਵੀ ਭਾਵੇਂ ਪਾਰਟੀ ਵਾਲਾ ਵੀ ਆ ਜੇ, ਦੂਸਰੀ ਕਾਂਗਰਸ ਜਾਂ ਇਹ ਅਕਾਲੀ ਤੁਸੀਂ ਨਾਲ ਲੈ ਰਹੇ ਜਿਹੜਾ, ਤੇ ਉਹ ਵੇਖੋ ਵੀ ਜਿਸ ਤਰ੍ਹਾਂ ਬਾਦਲ ਸਾਹਿਬ ਦਾ ਨੇਚਰ ਸੀ, ਉਸੇ ਵੇਲੇ ਪਹਿਲ ਦੇ ਆਧਾਰ ਤੇ ਕੰਮ ਕਰਾਉਂਦੇ ਸੀ ਪਾਰਟੀ ਬਾਈ ਤੋਂ ਉੱਠ ਕੇ। ਉਹ ਚੀਜ਼ ਇਹਨਾਂ ਨੂੰ ਵੇਖੀ ਆ, ਪ੍ਰਭਾਵਿਤ ਹੋਏ ਆ ਵੀ ਇਹ ਕੰਮ ਕਰਾਉਣ ਲੱਗੇ ਪਾਰਟੀ ਨਹੀਂ ਇਹਨਾਂ ਕਦੀ ਵੇਖੀ। ਤੇ ਇਹਨਾਂ ਕੋਈ ਵੀ ਕੋਈ ਭੈਣ ਭਰਾ ਜੇ ਤੇ ਕੰਮ ਪਹਿਲੇ ਆਧਾਰ ਤੇ ਕਿਤੇ ਵੀ ਫੋਨ ਦੀ ਲੋੜ ਜਾਂ ਕੁਛ ਦੀ ਉਸੇ ਵੇਲੇ ਕਰਦੇ ਨੇ।
ਤੁਸੀਂ ਗਲੀਆਂ ਨਾਲੀਆਂ ਸੜਕਾਂ ਦੀ ਗੱਲ ਕੀਤੀ ਤਾਂ ਕਾਂਗਰਸ ਦਾ ਵੀ ਰਾਜ ਰਿਹਾ, ਅਕਾਲੀ ਦਲ ਦਾ ਵੀ, ਪਰ ਉਦੋਂ ਤਾਂ ਕੰਮ ਉਹਨਾਂ ਕੋਈ ਕੀਤਾ ਨਹੀਂ। ਤੇ ਪਰ ਜਦੋਂ ਦੀ ਵੀ ਆਮ ਆਦਮੀ ਪਾਰਟੀ ਸਰਕਾਰ ਬਣੀ, ਐਮਐਲਏ ਸਾਹਿਬ ਨਿੱਜਰ ਜੀ ਜਦੋਂ ਵੀ ਐਮਐਲਏ ਸਾਹਿਬ ਬਣੇ, ਛੇ ਮਹੀਨਿਆਂ ਬਾਅਦ ਹੀ ਕੰਮ ਸ਼ੁਰੂ ਹੋ ਗਿਆ, ਤੇ ਕਿਵੇਂ ਦੇਖਦੇ ਇਸ ਕੰਮ ਨੂੰ?
ਉਹ ਤੇ ਵੀਰ ਜੀ ਆਪਾਂ ਵੇਖਦੇ ਆ ਕੰਮ ਤੇ ਬਹੁਤ ਫਾਸਟ ਹੋਇਆ ਵਾ ਉਹਦਾ, ਤੇ ਮਤਲਬ ਵੀ ਕੰਮ ਦੇ ਵਿੱਚ ਰਾਜਨੀਤੀ ਨਹੀਂ ਇਹਨਾਂ ਖੇਡੀ, ਜਿਹੜੀ ਸੜਕਾਂ ਗਲੀਆਂ ਤੇ ਰਾਜਨੀਤੀ ਨਹੀਂ ਸਰਕਾਰ ਅਜੇ ਵੀ ਨਹੀਂ ਖੇਡਦੀ, ਉਹ ਤੇ ਪਹਿਲ ਦੇ ਆਧਾਰ ਤੇ ਕੰਮ ਕੋਈ ਵੀ ਹੋਣ ਵਾਲਾ ਮਿੰਟੋ ਮਿੰਟ ਹੀ ਹੋ ਰਿਹਾ ਵਾ। ਤੇ ਦੂਸਰੀ ਰਹੀ ਤੁਸੀਂ ਚੰਨੀ ਸਾਹਿਬ ਦੀ ਸਰਕਾਰ ਜਦੋਂ ਰਹੀ ਆ, ਤੇ ਜਦੋਂ ਚੰਨੀ ਸਾਹਿਬ ਸੀ ਉਦੋਂ ਮੁੱਖ ਮੰਤਰੀ, ਤੁਸੀਂ ਉਹਨਾਂ ਦੇ ਵੀ ਬਿਆਨ ਸੁਣੇ ਹੋਣੇ ਆ ਵੀ ਸੜਕਾਂ ਨੂੰ ਅਸੀਂ ਪੱਚ ਲਾ ਰਹੇ ਆ ਜੀ, ਉਹ ਪੈਂਚਰ ਲਾ ਰਹੇ ਸੀ ਸੜਕਾਂ ਨੂੰ, ਉਹ ਉਹਨਾਂ ਨੇ ਆਪਣਾ ਦੱਸਿਆ ਵੀ ਆ ਬਿਆਨ ਦੇ ਵਿੱਚ, ਅਸੈਂਬਲੀ ਦੇ ਵਿੱਚ ਬਿਆਨ ਉਹਨਾਂ ਦਿੱਤੇ ਸੀ। ਤੇ ਉਹ ਸਰਕਾਰਾਂ ਪੱਚ ਲਾਉਂਦੀਆਂ ਰਹਿ ਗਈਆਂ ਵਾ ਤੇ ਇਹ ਸਰਕਾਰਾਂ ਕੰਮ ਕਰਕੇ ਵਿਖਾਤੇ ਆ।
ਪਰ ਇਹਨਾਂ ਦੇ ਤੁਹਾਡੇ ਇਲਾਕੇ ਦਾ ਸਾਰਾ ਸਵਾਰਤਾ ਤੇ ਲ- ਲੱਗਦਾ ਵੀ ਕੀ ਕੀ ਦੇਖਦੇ ਹੋ?
ਹਾਂਜੀ, ਇਲਾਕੇ ਦਾ ਵੀਰ ਜੀ ਇਹਨਾਂ ਜਿਹੜਾ ਸਵਾਰਿਆ ਨਾ, ਹੁਣ ਤੁਸੀਂ ਵੇਖਿਓ ਵੀ ਇਹਨਾਂ ਦੀ ਐਰਕੀ ਜਿਹੜੀ ਵੋਟ ਸੀ, ਲੀਡ ਹੀ ਜਿਹੜੀ ਵੀਹ ਪੱਚੀ ਹਜ਼ਾਰ ਜੀ, ਵੀ ਵੀਹ ਪੱਚੀ ਹਜ਼ਾਰ ਦੀ ਲੀਡ ਦੇ ਉੱਪਰ ਜਿੱਤੇ ਨੇ। ਤੇ ਹੁਣ ਜਿਹੜੀ ਆਉਣ ਵਾਲੀ ਲੀਡ ਆ ਉਹ ਤੁਸੀਂ ਵੇਖੋਗੇ ਪਝੱਤਰ ਹਜ਼ਾਰ ਤੋਂ ਪਲੱਸ ਲੱਖ ਦੇ ਲਾਗੇ ਪਹੁੰਚੂਗੀ ਜਿਹੜੀ ਲੀਡ।
ਬੋਲੇ ਸੋਨਿਹਾ
ਸਤਿ ਸ਼੍ਰੀ ਅਕਾਲ। ਇਹ ਤੁਸੀਂ ਨੋਟ ਕਰ ਲਓ, ਭਾਵੇਂ ਅੱਜ ਲਿਖ ਕੇ ਰੱਖ ਲਓ ਆਉਣ ਵਾਲੀਆਂ ਜਿਹੜੀ। ਹਾਂ, ਦੂਸਰੀ ਆਪਾਂ ਇਹ ਸਰਕਾਰ ਦੀ ਵੀ ਗੱਲ ਕਰਦੇ ਆਮ ਆਦਮੀ ਪਾਰਟੀ ਦੀ, ਤੇ ਤੁਸੀਂ ਵੇਖਿਆ ਵੀ ਬਾਨਵੇਂ ਸੀਟਾਂ ਤੇ ਖੜੀਆਂ ਸੀ, ਤੇ ਹੁਣ ਤੁਸੀਂ ਆਉਣ ਵਾਲੇ ਸਮੇਂ 'ਚ ਵੇਖੋਗੇ ਵੀ ਸੌ ਪਰਸੈਂਟ ਸਤਾਨਵੇਂ ਅਠਾਨਵੇਂ ਸੀਟਾਂ ਖੜਨਗੇ, ਉਹ ਸੈਂਕੜਾ ਪੂਰਾ ਕਰਨਗੇ ਯਾਰ ਕੀ, ਕਿਉਂਕਿ ਉਹਨਾਂ ਦੇ ਵੇਖੋ ਕੰਮ ਕੰਮ ਬੋਲਣੇ ਆ। ਆਪਾਂ ਜਿਹੜਾ ਵੀ ਕੋਈ ਹੁਣ ਆਮ ਜਨਤਾ ਵਾ ਸਾਰੀ ਕੰਮ ਵਹਿੰਦੀ ਆ, ਤੇ ਜਿਹੜੀ ਹੁਣ ਆਮ ਜਨਤਾ ਵਾ ਜਿਹੜੀ ਚਲੋ ਆਪਾਂ ਜਿਸ ਤਰ੍ਹਾਂ ਵਰਕਰ ਜੁੜੇ ਆ ਆਪਾਂ ਤੇ ਨਾਲ ਤੁਰਨਾ, ਉਹ ਹੁਣ ਦੁਨੀਆ ਜਦੋਂ ਪਬਲਿਕ ਘਰ ਘਰ ਜਾਈਦਾ ਵਾ ਤੇ ਆਮ ਆਦਮੀ ਆਮ ਆਦਮੀ ਪਾਰਟੀ ਜੋ ਨਾਮ ਜਪਣ ਦੀ ਆ, ਤੇ ਦੂਸਰਾ ਕੋਈ ਕੀ ਕਰ ਸਕਦਾ।
ਪਰ ਲੋਕ ਕਹਿੰਦੇ ਵੀ ਤਲਬੀਰ ਸਿੰਘ ਦੇ ਦਫ਼ਤਰ ਜਾਈਏ ਤੇ ਉਹ ਉੱਥੇ ਜਾ ਕੇ ਵੀ ਕੋਈ ਕੰਮ ਨਹੀਂ ਹੁੰਦਾ, ਤੇ ਐਮਐਲਏ ਸਾਹਿਬ ਦਾ ਫੋਨ ਹੋ ਜੇ ਤੇ ਉਸੇ ਵੇਲੇ ਕੰਮ ਹੋ ਜਾਂਦਾ।
ਬਿਲਕੁਲ ਜੀ ਬਿਲਕੁਲ, ਐਮਐਲਏ ਸਾਹਿਬ ਤੇ ਤੁਹਾਨੂੰ ਪਤਾ ਵਾ ਨੇਚਰ ਹੀ ਇਸ ਤਰ੍ਹਾਂ ਦਾ ਵਾ, ਇਹਨਾਂ ਨੂੰ ਕੋਈ ਨਾ ਹੀ ਨਹੀਂ ਕਰਦਾ। ਇਹਨਾਂ ਦਾ ਰੂਪ ਹੀ ਮਹਾਰਾਜ ਦਾ ਸਰੂਪ ਆ, ਤੇ ਤੁਹਾਨੂੰ ਪਤਾ ਇਹਨਾਂ ਨੂੰ ਨਾ ਕਿੰਨੇ ਕਰਨੀ ਆ।
ਸਰ, ਲਾਸਟ ਸੰਗਤਾਂ ਨੂੰ ਕੀ ਕਹਿਣਾ ਚਾਹੁੰਦੇ, ਇਲਾਕੇ ਦੀਆਂ ਸੰਗਤਾਂ ਨੂੰ?
ਤੇ ਇਹਨਾਂ ਦਾ ਇਲਾਕੇ ਦੀਆਂ ਸੰਗਤਾਂ ਨੂੰ ਮੈਂ ਇਹੋ ਬੇਨਤੀ ਕਰਨਾ ਚਾਹਾਂਗਾ ਵੀ ਤੁਸੀਂ ਵੱਧ ਤੋਂ ਵੱਧ ਚੜ੍ਹ ਕੇ ਇਹਨਾਂ ਦਾ ਸਾਥ ਦਿਓ, ਕਿਉਂਕਿ ਤੁਹਾਨੂੰ ਪਤਾ ਵਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਐਮਐਲਏ ਹਲਕਾ ਦੱਖਣੀ ਦੇ ਇਹੋ ਨੇ ਤੇ ਆਪਾਂ ਜਿੰਨਾ ਵੀ ਇਹਨਾਂ ਦਾ ਸਹਿਯੋਗ ਦਿੱਤਾ ਜਾਵੇ ਤੇ ਉਹ ਥੋੜਾ ਮੈਂ ਕਹਿੰਦਾ, ਕਿਉਂਕਿ ਇਹਨਾਂ ਕੰਮ ਜਿੰਨੇ ਕਰਾਤੇ ਆ ਆਪਾਂ ਦੇਣ ਨਹੀਂ ਦੇ ਸਕਦੇ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਜਿਹੜੇ ਅੱਜ ਅਕਾਲੀ ਦਲ ਨੂੰ ਅਲਵਿਦਾ ਕਹਿ ਕੇ ਜਿਹੜੇ ਪਰਿਵਾਰ ਸ਼ਾਮਲ ਹੋਏ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ
ਅੱਜ ਬੜਾ ਖੁਸ਼ੀ ਦਾ ਦਿਨ ਹੈ ਕਿ ਸਰਦਾਰ ਕੁਲਦੀਪ ਸਿੰਘ ਜੋ ਕਿ ਅਕਾਲੀ ਦਲ ਚੋਂ ਛੱਡ ਕੇ ਔਰ ਆਮ ਆਦਮੀ ਪਾਰਟੀ ਚ ਆਏ ਨੇ। ਇਹ ਸਾਡੇ ਵੀਰ ਰਵੀ ਸ਼ੇਰ ਸਿੰਘ ਜੀ ਜਿਹੜੇ ਅਠੱਤੀ ਅਠੱਤੀ ਨੰਬਰ ਵਾਰਡ 'ਚ ਨੇ ਤੇ ਉੱਥੋਂ ਆਮ ਆਦਮੀ ਪਾਰਟੀ ਨਾਲ ਜੁਆਇਨ ਕੀਤੀ ਆ ਤੇ ਬੜੀ ਖੁਸ਼ੀ ਵਾਲੀ ਗੱਲ ਆ ਤੇ ਕਿਉਂਕਿ ਬੜਾ ਵੱਡਾ ਜਥਾ ਇਹਨਾਂ ਦਾ ਔਰ ਇਹਦੇ ਨਾਲ ਸਾਨੂੰ ਬਹੁਤ ਬਲ ਮਿਲਿਆ। ਔਰ ਇਹ ਜੋ ਕਹਿ ਰਹੇ ਸੀਗੇ ਕਿ ਮੈਂ ਆਮ ਆਦਮੀ ਪਾਰਟੀ ਦੀ ਨੀਤੀਆਂ ਵੇਖ ਕੇ ਔਰ ਆਮ ਆਦਮੀ ਪਾਰਟੀ ਦਾਖਲ ਹੋਇਆ ਔਰ ਵੇਖਿਆ ਇਹਨਾਂ ਨੇ ਕਿ ਜੇ ਲੋਕਾਂ ਦੀਆਂ ਰੋਜ਼ਾਨਾ ਜਿਹੜੀ ਛੋਟੀਆਂ ਛੋਟੀਆਂ ਸਮੱਸਿਆ ਹੁੰਦੀਆਂ ਨੇ, ਉਹ ਵੀ ਹੱਲ ਹੋ ਰਹੀਆਂ ਨੇ। ਜਿਹੜੀਆਂ ਵੱਡੀਆਂ ਸਮੱਸਿਆਵਾਂ ਨੇ, ਜਿਵੇਂ ਕਿ ਸੜਕਾਂ ਬਣਨੀਆਂ ਜਾਂ ਪੁਲ ਬਣਨੇ, ਉਹ ਵੀ ਹੱਲ ਹੋ ਰਹੇ ਨੇ। ਤੀਜਾ, ਜਿਸ ਤਰ੍ਹਾਂ ਕਿ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹਵੇਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਜੋ ਜੋ ਵੀ ਸਰਕਾਰ ਨੇ ਕੰਮ ਕੀਤੇ ਨੇ, ਉਹਨੂੰ ਵੇਖ ਕੇ ਬੜੀ ਉਹਨਾਂ ਨੂੰ ਖੁਸ਼ੀ ਹੋਈ ਆ। ਸਪੈਸ਼ਲੀ ਜਿਹੜਾ ਇਹਨਾਂ ਨੇ ਅਨੰਦਪੁਰ ਸਾਹਿਬ ਨੂੰ ਔਰ ਦਮ ਤਖਤ ਦਮਦਮਾ ਦਮਦਮਾ ਸਾਹਿਬ ਨੂੰ ਔਰ ਅੰਮ੍ਰਿਤਸਰ ਸਾਹਿਬ ਨੂੰ ਇਹਨਾਂ ਨੇ ਜਿਹੜਾ ਆਮ ਆਦਮੀ ਪਾਰਟੀ ਨੇ ਇੱਕ ਪਵਿੱਤਰ ਸ਼ਹਿਰ ਦਾ ਅ, ਦਰਜਾ ਦਿੱਤਾ। ਸੋ ਇਹ ਸਾਰੀਆਂ ਗੱਲਾਂ, ਹੋਰ ਵੀ ਗੱਲਾਂ ਇਹਨਾਂ ਨੂੰ ਬਹੁਤ ਦੱਸੀਆਂ ਨੇ, ਜਿਹਦੇ ਕਰਕੇ ਇਹਨਾਂ ਨੇ ਸੋਚਿਆ ਕਿ ਆਮ ਆਦਮੀ ਪਾਰਟੀ ਜਿਹੜੀ ਹੈ, ਆਮ ਲੋਕਾਂ ਦੇ ਨਾਲ ਚੱਲਦੀ ਹੈ, ਆਮ ਲੋਕਾਂ ਦੀ ਰਾਏ ਲੈ ਕੇ ਚੱਲਦੀ ਹੈ। ਸੋ ਸਾਨੂੰ ਬਹੁਤ ਖੁਸ਼ੀ ਹੈ ਇਸ ਗੱਲ ਦੀ।
ਸਰ, ਕਿੰਨੇ ਪਰਿਵਾਰ ਸ਼ਾਮਲ ਹੋਏ ਨੇ ਅੱਜ ਪਾਰਟੀ?
ਅ, ਮੈਨੂੰ ਤੇ ਇੱਥੇ ਗਿਣਤੀ ਨਹੀਂ ਹੋਣ ਦੀ, ਮੈਂ ਖਿਆਲ ਪੰਜਾਹ ਪਰਿਵਾਰ ਤੇ ਹੋਣਗੇ, ਬਹੁਤੇ ਨਹੀਂ ਹੋਣਗੇ, ਇੰਨੇ ਪਰਿਵਾਰ ਤੇ ਹੋਏ ਨੇ ਜੀ।
ਬਹੁਤ ਜ਼ਿਆਦਾ। ਹਾਂਜੀ, ਅਜੇ ਆਏ ਨਹੀਂ ਆ।
ਸੋ
ਲੱਗਦਾ ਵੀ ਵੱਡਾ ਹੁੰਗਾਰਾ ਮਿਲਿਆ, ਪਰਿਵਾਰ ਵੱਡਾ ਹੋਇਆ ਜੀ।
ਅ, ਬਿਲਕੁਲ ਜੀ, ਬਿਲਕੁਲ। ਔਰ ਅ, ਅ, ਸਾਨੂੰ ਬੜੀ ਖੁ- ਮੈਂ ਉਹੀ ਕਹਿ ਰਿਹਾ, ਬੜੀ ਖੁਸ਼ੀ ਹੋਈ ਹੈ। ਸਾਡੇ ਤੋਂ ਉਤਰਾ ਪਾਈਆ ਖੂਨ ਵੱਧ ਗਿਆ ਅੱਜ ਵੀ ਜਿੱਥੇ ਜਿੱਥੇ ਕਮਜ਼ੋਰੀਆਂ ਸੀਗੀਆਂ, ਉੱਥੇ ਉੱਥੇ ਹੁਣ ਇਹ ਕਮਜ਼ੋਰੀਆਂ ਭਰੀਆਂ ਜਾ ਰਹੀਆਂ ਨੇ ਔਰ ਜਿਹੜੀ ਆਉਣ ਵਾਲੀ ਇਲੈਕਸ਼ਨ ਹੈ, ਉਹਦੇ 'ਚ ਬਹੁਤ ਵੱਡਾ ਹੁੰਗਾਰਾ ਮਿਲੇਗਾ ਆਮ ਆਦਮੀ ਪਾਰਟੀ ਨੂੰ।
ਲੱਗਦਾ ਪਰਿਵਾਰ ਦੀ ਪਾਰਟੀ ਦੀ ਮਜ਼ਬੂਤੀ ਹੋਈ ਹੈ।
ਪਾਰਟੀ ਬਹੁਤ ਮਜ਼ਬੂਤ ਹੋਈ ਹੈ ਅੱਜ ਔਰ ਮੈਂ ਜਿਵੇਂ ਦੱਸਿਆ ਕਿ ਜੇ ਜੇ ਸਾਡੇ ਕੋਲ ਨੁਕਸ ਸੀਗੇ, ਜੋ ਸਾਡੀ ਕਮਜ਼ੋਰੀਆਂ ਸੀਗੀਆਂ, ਉਹ ਪੂਰੀਆਂ ਕਰ ਰਹੇ ਹਾਂ ਅਸੀਂ। ਸੋ ਜਿਸ ਤਰ੍ਹਾਂ ਵੀਰ ਮਿਲਦੇ ਨੇ, ਇਸ ਤਰ੍ਹਾਂ ਸਾਡੇ ਨਾਲ ਜੁੜਦੇ ਨੇ, ਅ, ਵੀਰ ਕੁਲਦੀਪ ਸਿੰਘ ਵਰਗੇ, ਤੇ ਸਾਡਾ ਵੀ ਹੌਸਲਾ ਵੱਧਦਾ ਹੈ ਵੀ ਸਾਡਾ ਵੀ ਜੀਅ ਕਰਦਾ ਕਿ ਅਸੀਂ ਹੋਰ ਚੰਗੀ ਤਰ੍ਹਾਂ ਕੰਮ ਕਰੀਏ ਔਰ ਜੋ ਲੋਕਾਂ ਨੂੰ ਉਤਸ਼ਾਹ ਸੀਗਾ, ਜੋ ਲੋਕਾਂ ਨੂੰ ਆਸਾਂ ਉਮੀਦਾਂ ਸੀਗੀਆਂ ਆਮ ਆਦਮੀ ਪਾਰਟੀ ਤੋਂ, ਅਸੀਂ ਉਹ ਪੂਰੀਆਂ ਕਰ ਸਕੀਏ।
ਸਰ, ਪੰਜਾਬ ਵਾਸੀਆਂ ਨੂੰ ਇਸ ਮੌਕੇ ਕੀ ਕਹਿਣਾ ਚਾਹੁੰਦੇ ਇਲਾਕਾ ਨਿਵਾਸੀਆਂ ਨੂੰ?
ਪੰਜਾਬ ਨਿਵਾਸੀਆਂ ਨੂੰ ਮੈਂ ਇਹ ਕਹਿਣਾ ਚਾਹੁੰਦਾ ਆਪਾਂ ਕਿ ਅਗਲੀ ਵਾਰੀ ਜਿਹੜੀ ਵੋਟ ਪਾਉਣੀ ਹੈ, ਉਹ ਸਮਝ ਸਮਝ ਕੇ ਪਾਉਣ, ਪਾਰਟੀ ਵੇਖ ਕੇ ਪਾਇਓ, ਜਿਹਨੇ ਕੰਮ ਕੀਤੇ ਨੇ, ਜੋ ਤੁਹਾਡੇ ਕੰਮ ਕਈ ਸਾਲਾਂ ਤੋਂ ਨਹੀਂ ਸੀ ਹੋਏ, ਜੇ ਹੁਣ ਹੋਏ ਨੇ। ਜਿਹਦੇ ਸਿੱਖਿਆ ਬਹੁਤ ਵੱਡਾ ਰੋਲ ਪਲੇ ਕਰਦੀ ਹੈ, ਸਿਹਤ ਬੜਾ ਵੱਡਾ ਰੋਲ ਪਲੇ ਕਰਦੀ ਹੈ, ਜਿਹੜੀਆਂ ਸੜਕਾਂ ਬਣੀਆਂ ਸ਼ਹਿਰਾਂ 'ਚ, ਜਿਹੜੇ ਪੁਲ ਬਣੇ ਨੇ, ਜਿਹੜਾ ਅੰਮ੍ਰਿਤਸਰ 'ਚ ਅਸੀਂ ਹੁਣ ਪਾਣੀ ਦੀ ਸਮੱਸਿਆ ਸੀ ਜਿਹੜੀ ਬਹੁਤ ਜ਼ਿਆਦੀ, ਉਹ ਵੀ ਅਗਲੇ ਸਾਲ ਹੱਲ ਹੋਣ ਜਾ ਰਹੀ ਹੈ, ਜਿਹਦੇ ਨਹਿਰੇ ਪਾਣੀ ਨੂੰ ਫਿਲਟਰ ਕਰਕੇ ਤੇ ਉਹ ਪੂਰੇ ਸ਼ਹਿਰ ਸਪਲਾਈ ਕੀਤਾ ਜਾਏਗਾ। ਟੈਂਕੀਆਂ ਬਣ ਰਹੀਆਂ ਨੇ। ਤੇ ਇਹ ਸਾਰੇ ਕੰਮ ਜਿਹੜੇ ਆਮ ਆਦਮੀ ਪਾਰਟੀ ਕਰ ਰਹੀ ਹੈ। ਸੀਵਰ ਦੇ ਕੰਮ ਚੱਲ ਰਹੇ ਆ, ਲਾਈਟਾਂ ਦੇ ਕੰਮ ਚੱਲ ਰਹੇ ਆ। ਇਸ ਵੇਲੇ ਸਾਨੂੰ ਕਾਫੀ ਸਾਰੇ ਪੈਸੇ ਦਿੱਤੇ ਗਏ ਨੇ, ਜਿੱਦਾਂ ਸੜਕਾਂ ਵਗੈ- ਜਿਹੜੀਆਂ ਨੇ, ਗਲੀਆਂ ਨਾਲੀਆਂ ਬਣਨ ਵਾਲੀਆਂ, ਉਹ ਬਣਾ ਲਈਏ। ਸੋ ਜਿਹੜਾ ਡੰਪ ਸੀਗਾ ਦੱਖਣੀ ਹਲਕੇ 'ਚ, ਉਹ ਵੀ ਹੁਣ ਸਾਫ਼ ਹੋ ਰਿਹਾ ਹੈ। ਜਿਹੜੇ ਸ਼ਹਿਰ ਦੀ ਸਾਫ਼ ਸਫਾਈ ਪਿਛਲੇ ਦਿਨਾਂ 'ਚ ਕੁਝ ਘਟੀ ਸੀਗੀ, ਕਿਉਂਕਿ ਕੰਪਨੀ ਛੱਡ ਕੇ ਚਲੀ ਗਈ ਸੀ। ਸੋ ਨਵੀਂ ਕੰਪਨੀ ਆ ਗਈ ਹੈ, ਉਹ ਵੀ ਨਵੇਂ ਸਾਲ ਤੱਕ ਗੱਡੀਆਂ ਗੁੱਡੀਆਂ ਪੂਰੀਆਂ ਹੁੰਦੀ ਹੋ ਜਾਣਗੀਆਂ ਤੇ ਜਿਹੜੀ ਸਫਾਈ ਆ, ਉਹ ਪਹਿਲਾਂ ਵਾਂਗੂ ਪਹਿਲਾਂ ਨਾਲੋਂ ਅੱਛੀ ਹੋ ਜਾਏਗੀ।
ਸਰ, ਪਹਿਲੀਆਂ ਸਰਕਾਰਾਂ ਦੀ ਗੱਲ ਕਰ ਲਈਏ, ਚਾਹੇ ਅਕਾਲੀ ਦਲ ਦੀ ਗੱਲ ਕਰੀਏ, ਚਾਹੇ ਕਾਂਗਰਸ ਦੀ ਗੱਲ ਕਰੀਏ ਤੇ ਇਹ ਇਲਾਕੇ ਦੀ ਗੱਲ ਕਰੀਏ ਤਾਂ ਬਹੁਤ ਹੀ ਬੁਰਾ ਹਾਲ ਸੀ, ਤੁਹਾਨੂੰ ਦੱਸਿਆ ਕੁਲਦੀਪ ਜੀ ਨੇ।
ਹਾਂਜੀ, ਬਹੁਤ ਜ਼ਿਆਦਾ।
ਤਾਂ ਅਹ, ਬਹੁਤ ਹੀ ਮੁਸ਼ਕਲ ਨਾਲ ਤੁਹਾਡੇ ਵੱਲੋਂ ਵੀ ਸੜਕਾਂ ਬਣਵਾਈਆਂ ਗਈਆਂ ਤੇ ਇਲਾਕੇ ਦਾ ਫਲਾਈਓਵਰ ਦੀ ਵੀ ਗੱਲ ਕਰੀਏ, ਤੁਹਾਡੇ ਵੱਲੋਂ ਕਰਵਾਇਆ ਗਿਆ ਸਾਰਾ ਹੀ ਵਿਕਾਸ। ਤਾਂ ਕਿਵੇਂ ਦੇਖਦੇ ਹੋ, ਕਿਵੇਂ ਕਿੰਨਾ ਕੁ ਜ਼ੋਰ ਲੱਗਾ ਇਸ ਕੰਮ ਦੇ ਵਿੱਚ ਤੁਹਾਡਾ?
ਮੈਂ ਸੱਚ ਕਹਾਂ ਤੇ ਜ਼ੋਰ ਨਹੀਂ ਪਤਾ ਲੱਗਾ, ਬਸ ਕਹਿਣ ਦੀ ਲੋੜ ਹੁੰਦੀ ਸੀ ਮੰਤਰੀ ਸਾਹਿਬ ਨੂੰ ਤੇ ਕੰਮ ਹੋ ਜਾਂਦਾ ਸੀਗਾ। ਹੁਣ ਸੁਲਤਾਨਵਿੰਡ ਦਾ ਫਲਾਈਓਵਰ ਬਣ ਰਿਹਾ ਹੈ, ਕਦੇ ਕਿਸੇ ਨੂੰ ਵਾਅਦਾ ਨਹੀਂ ਸੀ ਕੀਤਾ ਅਸੀਂ, ਲੇਕਿਨ ਇਹ ਪੂਰਾ ਹੋ ਚੱਲਿਆ, ਡੇਢ ਸਾਲ 'ਚ ਹੀ ਪੂਰਾ ਹੋ ਚੱਲਿਆ, ਇਹ ਜਨਵਰੀ 'ਚ ਮਿਲ ਜਾਣਾ ਸਾਨੂੰ। ਇਸੇ ਤਰ੍ਹਾਂ ਹੀ ਜਿਹੜਾ ਬੋੜ ਨੂੰ ਸੜਕ ਜਾਂਦੀ ਆ ਤਰਨਤਾਰਨ ਰੋਡ ਤੋਂ, ਉਹ ਵੀ ਚੌਥੀ ਲੱਤ ਉਤਰਨੀ ਸੀ, ਉਹ ਉਤਰੀ ਨਹੀਂ ਸੀ, ਪਤਾ ਨਹੀਂ ਕਿਸ ਗੱਲ ਨੂੰ ਉਡੀਕਣ ਡਈ ਸੀ ਪੁਰਾਣੀ ਸਰਕਾਰਾਂ, ਉਹ ਵੀ ਬਣ ਜਾਣੀ ਹੈ। ਉਹਦੇ ਨਾਲ ਝਬਾਲ ਦਾ ਸਾਰਾ ਰਾਹ ਖੁੱਲ ਜਾਣਾ, ਸਾਨੂੰ ਸ਼ਹਿਰ ਜਾਣ ਦੀ ਲੋੜ ਨਹੀਂ ਪਿਆ ਕਰਨੀ, ਨਹਿਰੋਂ ਨਹਿਰ ਟ੍ਰੈਫਿਕ ਆਇਆ ਕਰਨੀ ਆ। ਔਰ ਤੁਹਾਡੀ ਜ਼ਮੀਨਾਂ ਦੇ ਰੇਟ ਇੱਧਰ ਬਹੁਤ ਵੱਧ ਜਾਣੇ ਆ, ਅੱਗੇ ਵੱਧ ਕੇ ਦੂਣੇ ਤੀਣੇ ਰੇਟ ਹੋਣੇ ਤੁਹਾਡੇ ਇਹ ਬਣਨ ਨਾਲ।
ਸਰ, ਪਹਿਲੀਆਂ ਸਰਕਾਰਾਂ ਦੀ ਗੱਲ ਕਰੀਏ ਤਾਂ ਉਦੋਂ ਵੀ ਐਮਐਲਏ ਰਹਿ ਚੁੱਕੇ, ਉਹਨਾਂ ਕੋਲ ਨਹੀਂ ਕੰਮ ਹੋਇਆ ਤਾਂ ਤੁਸੀਂ ਪਹਿਲ ਦੇ ਆਧਾਰ ਤੇ ਕਰਵਾ ਦਿੱਤਾ। ਲੋਕ ਕਾਫੀ ਖੁਸ਼ ਨੇ ਤੇ ਕੀ ਕਹਿਣਾ ਚਾਹੁੰਦੇ ਹੋ?
ਮੇਰਾ ਖਿਆਲ ਉਹਨਾਂ ਦਾ ਧਿਆਨ ਹੋਰ ਬੰਨੇ ਹੁੰਦਾ ਸੀਗਾ, ਕਿਉਂਕਿ ਉਹ ਫੀਲਿੰਗ ਲੈਂਦੇ ਸੀ ਐਮਐਲਏ ਬਣਨ ਦੀ, ਅਸੀਂ ਫੀਲਿੰਗ ਨਹੀਂ ਲੈ ਕੇ ਰੱਖੀ। ਮੈਂ ਤੇ ਮੈਂ ਤੇ ਅੱਗੇ ਕਹਿਣਾ ਯਾਰ ਮੈਂ ਐਮਐਲਏ ਕਾਹਤੋਂ ਬਣਿਆ, ਮੈਂ ਤਾਂ ਫਸ ਗਿਆ। ਸੋ ਸਵੇਰ ਤੋਂ ਸ਼ਾਮ ਤੱਕ ਉਹੀ ਸੁ- ਉਹ ਦਿਮਾਗ 'ਚ ਆਈ ਜਾਂਦਾ ਕਿ ਕਿਹੜੀ ਲਾਈਟ ਲੱਗਣ ਵਾਲੀ ਆ, ਕਿਹਦਾ ਸੀਵਰ ਸਾਫ਼ ਹੋਣ ਵਾਲਾ, ਕਿਹੜੇ ਪੁਲ ਦਾ ਠੇਕਾ ਦੇਣ ਵਾਲਾ, ਸਾਰੀਆਂ ਗੱਲਾਂ ਚੱਲਦੀਆਂ ਦਿਮਾਗ 'ਚ। ਸੋ ਇਸ ਕਰਕੇ ਥੋੜਾ ਬਹੁਤ ਟਾਈਮ ਤੇ ਦੇਣਾ ਪੈਂਦਾ, ਜੇ ਟਾਈਮ ਦਿਓ ਤੇ ਤਾਂ ਹੀ ਕੰਮ ਹੁੰਦੇ ਨੇ ਸਾਰੇ।
ਪਰ ਸਰ, ਲੋਕ ਤੇ ਕਹਿੰਦੇ ਐਮਐਲਏ ਸਾਹਿਬ ਨੇ ਕਰਵਾਤਾ, ਆਮ ਆਦਮੀ ਪਾਰਟੀ ਨੇ ਸੜਕਾਂ ਬਣਾਤੀਆਂ, ਵਾਟਰ ਸਪਲਾਈ ਦਾ ਕੰਮ ਕਰਾਇਆ, ਜਿੰਨੇ ਵੀ ਕੰਮ ਰੁਕੇ ਨੇ ਤੇ ਹੋ ਗਏ ਹੋਏ ਨੇ। ਤਾਂ ਪਰ ਪਹਿਲੀਆਂ ਸਰਕਾਰਾਂ ਦੀ ਗੱਲ ਕਰੀ ਤਾਂ ਉਹ ਕਹਿੰਦੇ ਵੀ ਅਸੀਂ ਤਾਂ ਲਵਾਰਸ ਹੀ ਰਹੇ ਉਹ ਟਾਈਮ ਤੇ, ਤੇ ਸਾਡੀ ਤਾਂ ਕੋਈ ਸੁਣਵਾਈ ਨਹੀਂ ਹੋਈ ਜੀ।
ਚਲੋ, ਸਾਡੀ ਕੋਸ਼ਿਸ਼ ਹੈ, ਮੈਂ ਇਹ ਗੱਲ ਕਹਿਣਾ ਹੁੰਦਾ ਕਿ
ਕਹਿੰਦੇ ਐਮਐਲਏ ਸਾਹਿਬ ਨਿੱਜਰ ਸਾਹਿਬ ਨੇ ਕੀਤਾ ਕੰਮ, ਜੋ ਵੀ ਕੀਤਾ ਜੀ ਸਰਕਾਰ ਬਣੀ।
ਮੈਂ ਤੇ ਇਹ ਗੱਲ ਕਹਿਣਾ ਕਿ ਦੇਖੋ, ਐਮਐਲਏ ਹੋਰ ਕੁਛ ਨਾ ਕਰੇ ਲੇਕਿਨ ਸੰਗਤ ਨੂੰ ਮਿਲ ਤੇ ਲਵੇ ਨਾ, ਲੋਕਾਂ ਦੀ ਗੱਲ ਤੇ ਸੁਣ ਲਏ, ਵਿੱਚ ਆ ਕੇ ਬਹਿ ਤੇ ਜਾਵੇ, ਇਹ ਤੇ ਕੋਈ ਵੱਡਾ ਕੰਮ ਨਹੀਂ ਨਾ ਹੈਗਾ, ਸਤਿ ਸ਼੍ਰੀ ਅਕਾਲ ਤੇ ਕਰੇ ਕਿਸੇ ਨੂੰ। ਸੋ ਅ, ਜਦੋਂ ਮੈਨੂੰ ਕੋਈ ਪੁੱਛਦਾ ਆਮ ਆਦਮੀ ਪਾਰਟੀ ਨੇ ਕੀ ਕੀਤਾ, ਮੈਂ ਕਹਿੰਦਾ ਸਾਡੇ ਐਮਐਲਏ ਨੇ ਘੱਟੋ ਘੱਟ ਲੋਕਾਂ ਨੂੰ ਮਿਲਣਾ ਆਸਾਨ ਕਰਤਾ ਹੈ। ਸਾਨੂੰ ਲੋਕ ਮਿਲ ਸਕਦੇ ਆ ਕੇ, ਕੰਮ ਹੋਣਾ ਨਾ ਹੋਣਾ ਬਾਅਦ ਦੀ ਗੱਲ ਹੁੰਦੀ ਹੈ। ਸੋ ਇਹ ਅਸੀਂ ਕਰ ਰਹੇ ਹਾਂ ਔਰ ਕੰਮ ਵੀ ਤਾਂ ਬਹੁਤ ਸਾਰੇ ਹੋਏ ਆ, ਤੁਸੀਂ ਆਪ ਹੀ ਕਿੰਨੇ ਸਾਰੇ ਗਿਣਾਏ ਆ। ਔਰ ਤੁਹਾਡੀ ਭਾਈ ਮੰਝ ਰੋਡ ਪੱਚੀ ਸਾਲ ਤੋਂ ਨਹੀਂ ਸੀ ਬਣੀ ਤੇ ਉਹ ਪਹਿਲੀ ਵਾਰੀ ਬਣੀ ਹੈ। ਇਸ ਤਰ੍ਹਾਂ ਹੀ ਮੇਨ ਸੁਲਤਾਨਵਿੰਡ ਰੋਡ ਜਿਹੜੀ ਹੈ ਕਦੇ ਬਣੀ ਨਹੀਂ ਸੀ ਜੀ, ਤੇ ਉਹ ਬਣੀ ਹੈ, ਫਸਟ ਕਲਾਸ ਬਣੀ। ਤੇ ਜਾ ਕੇ ਦੇਖੋ, ਤਿੰਨ ਸਾਲ ਬਣੀ ਨੂੰ ਹੋ ਗਿਆ, ਸਾਢੇ ਤਿੰਨ ਸਾਲ, ਇੱਕ ਕਿਤੇ ਉਹ ਚੋਂ ਬੀਟਾ ਨਹੀਂ ਨਿਕਲਿਆ ਬਾਹਰ। ਤੇ ਮਤਲਬ ਅੱਛਾ ਕੁਆਲਿਟੀ ਦਾ ਕੰਮ ਕਰਾ ਰਹੇ ਆ। ਮੈਨੂੰ ਆਸ ਹੈ ਕਿ ਜਿਹੜੇ ਜਿਹੜੇ ਕੰਮ ਅਸੀਂ ਕਰਾਏ ਕਾਫੀ ਸਾਲ ਇਹ ਚੱਲਣਗੇ।
ਧੰਨਵਾਦ।